broadway ਤੁਹਾਡੇ ਵਿਦੇਸ਼ ਜਾਣ ਦੇ ਸੁਪਨਿਆਂ ਨੂੰ ਦੇਵੇਗਾ ਹਕੀਕਤ ਦੀ ਉਡਾਨ।
Welcome ਹੈ ਸਟੂਡੈਂਟ ਸਾਰਿਆਂ ਦਾ। ਸੋ ਤੁਸੀਂ ਸਾਰਿਆਂ ਨੇ ਦੇਖਿਆ ਹੋਣਾ, Malta ਸਟੱਡੀ ਵੀਜ਼ਾ ਦੀ ਗੱਲਬਾਤ ਦੁਬਾਰਾ ਸ਼ੁਰੂ ਹੋ ਗਈ। ਸੋਸ਼ਲ ਮੀਡੀਆ ਪਲੇਟਫਾਰਮਸ ਤੇ ਡਿਸਕਸ਼ਨ ਹੋਣ ਲੱਗ ਗਈਆਂ Malta ਦੀਆਂ। ਸੋ ਕੀ ਰੀਜ਼ਨ ਹੈ, Malta ਦੁਬਾਰਾ ਰਿਵਾਈਵ ਕਿਉਂ ਹੋ ਰਿਹਾ ਹੈ, ਇਹ ਅੱਜ ਡਿਸਕਸ ਕਰਾਂਗੇ। ਕੀ ਫਾਇਦੇ ਨੇ, ਆਫਰ ਕੀ ਕਰ ਰਿਹਾ Malta, ਕਿਹੜੇ ਸਟੂਡੈਂਟਸ ਨੂੰ ਜਾਣਾ ਚਾਹੀਦਾ। ਅੱਜ ਦੇ ਸਾਡੇ ਗੈਸਟ ਨੇ broadway ਇਮੀਗ੍ਰੇਸ਼ਨ ਦੇ ਮੈਨੇਜਿੰਗ ਡਾਇਰੈਕਟਰ Amarjit Singh Kanwar. Kanwar ਸਾਹਿਬ, ਬਹੁਤ ਬਹੁਤ ਸਵਾਗਤ ਹੈ।
Thank you Deepak ji. Programme ਦੇਖ ਰਹੇ ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।
ਸੋ Kanwar ਸਾਹਿਬ, ਤੁਸੀਂ ਵੀ Malta ਦੀ ਗੱਲ ਕੀਤੀ, ਇਨਫੈਕਟ ਤੁਹਾਡੇ ਗੱਲ ਕਰਨ ਤੋਂ ਕੁਝ ਦੇਰ ਬਾਅਦ ਜਾਂ ਸਾਈਮਲਟੇਨੀਅਸਲੀ ਹੀ Malta ਦੀ ਗੱਲ ਤੁਰਦੀ ਦਿਖੀ।
ਜੀ।
ਉਸ ਤੋਂ ਪਹਿਲਾਂ Malta ਪਿਛਲੇ ਕਈ ਸਾਲਾਂ 'ਚ ਮੈਂ ਨਹੀਂ ਐਟਲੀਸਟ ਸੁਣਿਆ ਸੀ ਜਾਂ ਇੰਨਾ ਜ਼ਿਆਦਾ ਨਹੀਂ ਸੁਣਿਆ ਸੀ। ਸੋ ਕੀ ਰੀਜ਼ਨ ਹੈ, ਟਾਈਮਿੰਗ ਦਾ ਕੀ ਰੀਜ਼ਨ ਹੈ?
ਦੇਖੋ, ਟਾਈਮਿੰਗ ਦਾ ਰੀਜ਼ਨ ਬੇਸਿਕਲੀ ਆਇਆ ਕਿਉਂਕਿ ਅਗਰ ਆਪਾਂ ਪਿੱਛੇ ਜਾਈਏ ਥੋੜਾ ਜਿਹਾ ਤਾਂ ਸਭ ਤੋਂ ਪਹਿਲਾਂ ਬੱਚਾ ਕੈਨੇਡਾ, ਆਸਟ੍ਰੇਲੀਆ, ਦੋ ਚੀਜ਼ਾਂ ਟ੍ਰੈਂਡਿੰਗ ਸੀ, uk ਬੰਦ ਸੀਗਾ। without ielts ਵਾਲਾ ਬੱਚਾ ਕਿੱਥੇ ਜਾਂਦਾ ਸੀ? ਸਾਈਪਰਸ, ਸਿੰਗਾਪੁਰ। ਨਾ ਉਹਨੂੰ ਸਾਈਪਰਸ ਵਧੀਆ ਭਵਿੱਖ ਮਿਲਦਾ ਸੀ, ਨਾ ਸਿੰਗਾਪੁਰ। ਉਸ ਤੋਂ ਬਾਅਦ uk ਖੁੱਲਿਆ without ielts, ਤਾਂ ਬਹੁਤ ਸਾਰੇ ਬੱਚਿਆਂ ਦਾ ਰੁਝਾਨ uk ਵੱਲ ਲਗਾਤਾਰ ਵੱਧਦਾ ਗਿਆ। ਹੁਣ uk ਥੋੜਾ ਜਿਹਾ ਚੈਲੰਜਿੰਗ ਹੋ ਗਿਆ without ielts ਵਾਲਿਆਂ ਲਈ, ਜਿੱਦਾਂ ਹੁਣ C B S E ਵਾਲਿਆਂ ਨੂੰ without ielts ਦੇ ਦਿੰਦਾ ਹੈ, ਸਟੇਟ ਬੋਰਡ ਨੂੰ ਨਹੀਂ ਦਿੰਦਾ। ਹੁਣ ਉਹ ਸਾਰੇ ਬੱਚੇ ਰਹਿਣ ਲੱਗ ਗਏ। ਹੁਣ ਉਹ ਸਾਰੇ ਬੱਚਿਆਂ ਲਈ ਵਾਪਸ ਸਿੰਗਾਪੁਰ, ਸਾਈਪਰਸ ਜਾਣ ਦੀ ਜਗ੍ਹਾ ਉਸ ਤੋਂ ਵੀ ਵਧੀਆ ਆਪਸ਼ਨ ਜਿਹੜੀ ਮਿਲੀ ਸਾਨੂੰ, ਉਹ ਹੈਗੀ Malta. Malta ਦੇ ਬੈਨੀਫਿਟ ਕੀ ਨੇ ਕਿ ਇੱਕ without ielts ਬੱਚਾ ਜਾਏਗਾ, ਲੰਬੇ ਗੈਪ ਨਾਲ ਵੀ ਬੱਚਾ ਜਾਂਦਾ ਹੈ। ਫਿਰ ਬੱਚੇ ਨੂੰ ਉੱਥੇ ਜਾਣ ਦਾ ਬੈਨੀਫਿਟ ਆਇਆ ਸਭ ਤੋਂ ਵੱਡਾ ਕਿ ਉਹ ਸ਼ੈਨੇਗਨ ਕੰਟਰੀ ਹੈ। ਸ਼ੈਨੇਗਨ ਕੰਟਰੀ ਹੋਣ ਦੇ ਨਾਤੇ ਜਦੋਂ ਸਟੂਡੈਂਟ ਉੱਥੇ ਚੱਲ ਜਾਂਦਾ ਹੈ, ਉਹਨੂੰ ਰੈਜ਼ੀਡੈਂਸ ਕਾਰਡ ਮਿਲ ਜਾਂਦਾ ਹੈ ਤੇ ਉਹ ਬਾਕੀ ਦੀਆਂ ਸ਼ੈਨੇਗਨ ਕੰਟਰੀ 'ਚ ਕਿਤੇ ਵੀ ਵਿਦਆਊਟ ਵੀਜ਼ਾ ਟਰੈਵਲ ਕਰ ਸਕਦਾ ਹੈ। ਉਹ ਆਪਣੀ ਸਟੱਡੀ ਨੂੰ ਵੀ ਟਰਾਂਸਫਰ ਕਰਨਾ ਚਾਹਵੇ, ਉਹ ਵੀ ਪ੍ਰੋਸੈਸ ਹੈ ਇੱਕ, ਉਹਦੇ ਥਰੂ ਉਹ ਟਰਾਂਸਫਰ ਕਰ ਸਕਦਾ ਹੈ। ਨਹੀਂ ਤੇ ਉਹ Malta ਪੜ੍ਹ ਕੇ ਹੀ ਆਪਣਾ ਵਰਕ ਪਰਮਿਟ ਲੈ ਸਕਦਾ ਹੈ, ਕਿਉਂਕਿ ਕੁਝ ਹੀ ਕੰਟਰੀਆਂ ਨੇ ਸ਼ੈਨੇਗਨ 'ਚ ਜਿਹੜੀਆਂ ਵਰਕ ਪਰਮਿਟ ਬਹੁਤ ਦਿੰਦੀਆਂ ਨੇ ਅੱਜ ਕੱਲ੍ਹ, ਬਟ ਉਹ ਉੱਥੇ ਗਿਆ ਨੂੰ ਜ਼ਿਆਦਾਤਰ ਮਿਲਦਾ ਹੈ, ਜਿਹਦੇ ਵਿੱਚ ਪੁਰਤਗਾਲ ਇੱਕ ਬਹੁਤ ਫੇਮਸ ਹੈ। ਪਹੁੰਚਣਾ ਔਖਾ ਲੱਗਦਾ ਉੱਥੇ, ਬਟ ਪੁਰਤਗਾਲ ਵਰਕ ਪਰਮਿਟ ਦੇ ਦਿੰਦਾ ਹੈ। ਐਸੇ ਤਰੀਕੇ ਨਾਲ ਇਟਲੀ ਵੀ ਅੱਜ ਕੱਲ੍ਹ ਦੇ ਰਿਹਾ। ਸੋ Malta ਦੇ ਰਿਹਾ ਤੁਹਾਨੂੰ ਸਟੱਡੀ ਵੀਜ਼ਾ, ਕਿਉਂਕਿ ਉਹ ਕੰਟਰੀ ਹੈਗੀ ਹੈ ਇੰਗਲਿਸ਼ ਸਪੀਕਿੰਗ, ਉਹ ਦੂਜੀਆਂ ਯੂਰਪੀਅਨ ਕੰਟਰੀਆਂ ਵਾਂਗੂ ਆਪਣੀ ਲੈਂਗੁਏਜ ਨੂੰ ਲੈ ਕੇ ਰਿਜਿਡ ਨਹੀਂ ਗੀ, ਤਾਂ ਉਹਦੇ ਕਰਕੇ ਬੱਚੇ ਸਟੱਡੀ ਵੀ ਕੰਫਰਟੇਬਲੀ ਕਰ ਪਾ ਰਹੇ ਆ। ਉਹ ਇੱਕ ਟੂਰਿਜ਼ਮ ਕੰਟਰੀ ਹੈ, ਜਿਹਦੇ ਕਰਕੇ ਉੱਥੇ ਜੌਬਸ ਨੂੰ ਲੈ ਕੇ ਬੱਚਿਆਂ ਨੂੰ ਪ੍ਰੋਬਲਮ ਨਹੀਂ ਹੋ ਰਹੀ, ਕਿਉਂਕਿ ਪੂਰੇ ਯੂਰਪ ਦਾ ਇੱਕ ਗੋਆ ਹੈ, ਇੱਦਾਂ ਕਹਿ ਲਈਏ ਵੀ ਜਿੱਦਾਂ ਆਪਣੇ ਇੰਡੀਆ 'ਚ ਗੋਆ ਇੱਕ ਟੂਰਿਜ਼ਮ ਪਲੇਸ ਹੈ, ਉੱਦਾਂ ਹੀ ਉਹ Malta ਜਿਹੜਾ ਪੂਰੇ ਯੂਰਪ ਦਾ ਗੋਆ ਹੈ ਕਿ ਉੱਥੇ ਸਾਰੇ ਵਰਲਡ ਤੋਂ ਆਉਂਦਾ, ਪਰ ਯੂਰਪ ਦਾ ਤਾਂ ਕਹਿ ਲਓ ਨਾ ਫਰੀਕੁਐਂਟ ਜਿਹਾ ਵੀ ਉਹਨਾਂ ਨੂੰ ਲੋਕਲ ਜਿਹਾ ਪੈਂਦਾ। ਸੋ ਉਹ ਇੱਕ ਸਭ ਤੋਂ ਵੱਡਾ ਅਟਰੈਕਸ਼ਨ ਹੈ ਬੱਚਿਆਂ ਦਾ ਕਿ ਬੱਚਿਆਂ ਦੀ ਸਟੱਡੀ ਇੰਗਲਿਸ਼ 'ਚ ਹੈ, ਬੱਚਿਆਂ ਨੂੰ ਜਾ ਕੇ ਕੋਈ ਵੱਖਰੀ ਲੈਂਗੁਏਜ ਨਹੀਂ ਸਿੱਖਣੀ ਪੈਂਦੀ ਕੰਮ ਕਰਨ ਦੇ ਲਈ, ਕਿਉਂਕਿ ਉੱਦਾਂ ਜੇ ਉਹ ਜਰਮਨੀ ਜਾਣ, ਇਟਲੀ ਜਾਣ, ਫਰਾਂਸ ਜਾਣ, ਉਹ ਕਿਤੇ ਵੀ ਜਾਣਗੇ, ਉਹ ਭਾਸ਼ਾ 'ਚ ਬੱਝ ਜਾਣਗੇ।
ਇੱਥੇ ਉਹਨਾਂ ਨੂੰ ਕੋਈ ਭਾਸ਼ਾ ਨਹੀਂ ਸਿੱਖਣੀ ਪੈਂਦੀ, ਉਹ ਇੰਗਲਿਸ਼ 'ਚ ਹੀ ਰਹਿੰਦੇ ਨੇ। ਆਪਣੇ ਸਟੱਡੀ ਖਤਮ ਹੋਣ ਤੇ ਸਾਲ ਇੱਕ ਦੀ ਪੜ੍ਹਾਈ ਹੈ, ਉਹਨੂੰ ਖਤਮ ਕਰਕੇ ਬਾਅਦ 'ਚ ਆਪਣੇ ਵਰਕ ਪਰਮਿਟ ਲੈ ਸਕਦੇ ਆ, ਫਿਰ ਉੱਥੇ ਵੀ ਸੈਟਲਮੈਂਟਾਂ ਪਾ ਸਕਦੇ ਨੇ ਜਾਂ ਸ਼ੈਨੇਗਨ ਦੀਆਂ ਦੂਸਰੀਆਂ ਕੰਟਰੀਆਂ 'ਚ ਵੀ ਆਪਣੀਆਂ ਸੈਟਲਮੈਂਟਸ ਜਾ ਕੇ ਪਾ ਸਕਦੇ ਨੇ। ਸੋ ਇਸ ਤੋਂ ਵੱਡਾ ਆਪਸ਼ਨ ਉਹਨਾਂ ਬੱਚਿਆਂ ਲਈ ਜਿਨ੍ਹਾਂ ਨੂੰ ਪਲੱਸ ਟੂ ਕੀਤੇ ਪੰਜ ਪੰਜ ਛੇ ਛੇ ਸਾਲ ਹੋ ਗਏ ਆ, ਜਿਨ੍ਹਾਂ ਕੋਲ ielts, ਪੀਟੀਈ ਵਰਗੀ ਕੋਈ ਚੀਜ਼ ਹੈ ਨਹੀਂ, ਨਾ ਉਹਨਾਂ ਨੂੰ ਕਰਨੀ ਔਖੀ ਲੱਗਦੀ ਹੈ, ਪਰਸੈਂਟੇਜ ਜਿਨ੍ਹਾਂ ਦੇ ਘੱਟ ਨੇ, ਤਾਂ ਉਹਨਾਂ ਲਈ ਮੇਰੇ ਖਿਆਲ ਨਾਲ ਇਹ ਇੱਕ ਸਭ ਤੋਂ ਸ਼ਾਨਦਾਰ ਕੰਟਰੀ ਤੇ ਸਭ ਤੋਂ ਸ਼ਾਨਦਾਰ ਮੌਕਾ ਹੈ ਕਿ ਉਹ ਆਪਣੀ ਜ਼ਿੰਦਗੀ ਨੂੰ ਦੁਬਾਰਾ ਰਿਵਾਈਵ ਕਰ ਸਕਦੇ ਨੇ।
ਜੀ Kanwar ਸਾਹਿਬ, ਪਹਿਲੇ ਤਿੰਨ ਜਾਂ ਚਾਰ countries, Canada, Australia, U K, U S A, ਇਹਨਾਂ 'ਚ ਜਿਨ੍ਹਾਂ ਦੀ ਗੱਲ ਨਹੀਂ ਬਣ ਰਹੀ, ਤੁਸੀਂ ਐਜ਼ ਅ ਕੰਸਲਟੈਂਟ ਵੀ ਮੰਨਦੇ ਹੋ ਕਿ ਚੱਲ ਜਾਣ Malta?
ਹਾਂ, ਉਹਨਾਂ ਲਈ ਕਹਿ ਰਿਹਾ ਜੀ ਮੈਂ। ਬਿਲਕੁਲ, ਅਰੇ ਸਰ, ਇਸ ਟਾਈਮ ਤਾਂ ਗੋਲਡਨ ਅਪਰਚੂਨਿਟੀ ਹੈ। ਬੱਚਾ Malta ਗਿਆ ਸਮਝੋ, ਜਰਮਨੀ ਗਿਆ, ਇਟਲੀ ਗਿਆ, ਫਰਾਂਸ ਗਿਆ, it's the same thing.
Okay.
ਤੇ ਉਹ ਜੇ Malta ਨੂੰ ਤੁਸੀਂ ਅਮਰੀਕਾ ਤੋਂ ਘੱਟ ਗਿਣ ਲਓ, ਆਸਟ੍ਰੇਲੀਆ ਤੋਂ ਘੱਟ ਗਿਣ ਲਓ, ਯੂਕੇ ਤੋਂ ਘੱਟ ਗਿਣ ਲਓ, ਪਰ ਤੁਸੀਂ ਜਰਮਨੀ ਨੂੰ ਤਾਂ ਨਹੀਂ ਗਿਣ ਸਕਦੇ, ਤੁਸੀਂ ਫਰਾਂਸ ਨੂੰ ਤਾਂ ਨਹੀਂ ਗਿਣ ਸਕਦੇ, ਤੁਸੀਂ ਇਟਲੀ ਨੂੰ ਤਾਂ ਨਹੀਂ ਗਿਣ ਸਕਦੇ। ਤੇ ਜਦੋਂ ਉਹਦੀ ਸੈਟਲਮੈਂਟ ਹੋ ਜਾਣੀ ਹੈ, ਜਦੋਂ ਉਹਦੇ ਕੋਲ ਵੀਜ਼ੇ ਆ, ਉਹ ਇਹਨਾਂ ਸਾਰੀਆਂ ਕੰਟਰੀਆਂ 'ਚ ਕਿਤੇ ਵੀ ਆ ਜਾ ਸਕਦਾ। ਸੋ ਕਿਤੇ ਵੀ ਉਹਦਾ ਕੱਦ ਛੋਟਾ ਨਹੀਂ ਹੁੰਦਾ, ਉਲਟਾ ਵੱਡਾ ਹੁੰਦਾ ਹੈ। ਜਦ ਕਿ ਉਹ ਉਹਦੇ ਬਦਲੇ ਜੇ ਉਹ ਸਿੰਗਾਪੁਰ, ਸਾਈਪਰਸ ਜਾਂਦਾ ਹੈ ਤਾਂ ਉਹ ਕਿਤੇ ਨਾ ਕਿਤੇ ਛੋਟਾ ਹੋ ਜਾਂਦਾ ਹੈ, ਕਿਉਂਕਿ ਉੱਥੋਂ ਕਿਤੇ ਹੋਰ ਨਹੀਂ ਜਾ ਸਕਦਾ ਉਸ ਵੀਜ਼ੇ ਤੇ।
ਹੂੰ
ਬਟ ਇੱਥੇ ਤੇ ਉਹਦੇ ਲਈ ਦੁਨੀਆ ਖੁੱਲ੍ਹ ਜਾਂਦੀ ਹੈ।
ਸੋ ਬਜਟ ਵਾਈਜ਼ ਤੁਸੀਂ ਕਿਵੇਂ ਦੇਖਦੇ ਹੋ?
ਸੇਮ ਹੈ ਆਲਮੋਸਟ, ਥੋੜਾ ਸਿੰਗਾਪੁਰ ਨਾਲੋਂ ਮਹਿੰਗਾ ਕਹਿ ਲਈਏ। ਸਾਈਪਰਸ ਤਾਂ ਆਲਰੇਡੀ ਹੈ ਹੀ ਮਹਿੰਗਾ ਅੱਜ ਕੱਲ੍ਹ, ਸੋ ਸੱਤ ਸਾਢੇ ਸੱਤ ਲੱਖ ਨੂੰ ਸਾਈਪਰਸ ਹੀ ਚਲੇ ਜਾਂਦਾ ਹੈ। ਔਰ ਇੰਨੀ ਕਿ ਮੇਰੇ ਖਿਆਲ ਨਾਲ Malta ਦੀ ਟਿਊਸ਼ਨ ਫੀਸ ਹੈ, ਬਾਕੀ ਉਹਦੇ ਉੱਪਰ ਦੇ ਖਰਚੇ ਲਾ ਲਓ ਲੱਖ ਰੁਪਏ, ਐਮਬੈਸੀ ਫੀਸਾਂ, ਇਹ ਉਹ ਕਰਦੇ ਨੇ ਬੱਚੇ, ਡਾਕੂਮੈਂਟਸ ਰੈਡੀ ਕਰਦੇ ਨੇ, ਤਾਂ ਲੱਖ ਰੁਪਏ ਤੋਂ ਉੱਪਰ ਕੀ ਖਰਚਾ ਹੋ ਜਾਊਗਾ? ਸੋ ਦਸ ਤੋਂ ਗਿਆਰਾਂ ਲੱਖ ਦੇ ਵਿੱਚ ਵਿੱਚ ਜੇ ਬੱਚਾ ਕੋਈ ਪੈਕੇਜ ਦੇ ਵਿੱਚ ਅਪਲਾਈ ਕਰਨ ਨੂੰ ਸੋਚਦਾ ਹੈ ਵੀ ਮੈਂ ਸਾਰੇ ਹੀ ਪੈਸੇ ਵੀਜ਼ੇ ਤੋਂ ਬਾਅਦ ਦੇਣੇ ਆ, ਤੇ ਸਾਢੇ ਗਿਆਰਾਂ ਬਾਰਾਂ ਲੱਖ 'ਚ ਅਸੀਂ ਵੀ ਅਪਲਾਈ ਕਰ ਦਿੰਦੇ ਹਾਂ, ਜਿਹਦੇ 'ਚ ਅਸੀਂ ਰੁਪਈਆ ਪਹਿਲਾਂ ਨਹੀਂ ਲੈਂਦੇ। ਜਿੱਦਣ ਪਾਸਪੋਰਟ ਦਵਾਂਗੇ, ਵੀਜ਼ਾ ਲੱਗਾ ਹੋਇਆ ਦਵਾਂਗੇ, ਉਧਰ ਪੈਸੇ।
ਜੀ, ਸੋ ਲਾਸਟ ਤੇ ਮੇਰਾ ਸਵਾਲ ਹੈ ਕਿ ਪ੍ਰੋਸੈਸਿੰਗ ਨੂੰ ਕਿੰਨਾ ਕੁ ਟਾਈਮ ਲੱਗੂਗਾ?
ਬਹੁਤ ਘੱਟ। ਇਹਦੀ offer letter you can receive twenty four to forty eight hour, ਔਰ ਇਹਦਾ ਜਿਹੜਾ ਥੋੜਾ ਜਿਹਾ ਸਮਾਂ ਲੱਗਦਾ ਹੈ ਵੀਹ ਬਾਈ ਦਿਨ ਦਾ, ਉਹ ਲੱਗ ਜਾਂਦਾ ਹੈ ਅਪਾਇੰਟਮੈਂਟ ਦੇ, ਕਿਉਂਕਿ ਸ਼ੈਨੇਗਨ ਦੀਆਂ ਵੀ ਅਪਾਇੰਟਮੈਂਟ ਯੂ ਐਸ ਵਾਂਗੂ ਥੋੜ੍ਹੀਆਂ ਚੈਲੰਜਿੰਗ ਹੈ। ਸੋ ਉਹ ਅਪਾਇੰਟਮੈਂਟ ਮਿਲਣ ਤੇ ਟਾਈਮ ਲੱਗਦਾ। ਉਸ ਤੋਂ ਇਲਾਵਾ ਪ੍ਰੋਸੈਸ 'ਚ ਕੋਈ ਡਿਲੇ ਨਹੀਂ ਹੈ।
ਜੀ, ਸੋ ਸਟੂਡੈਂਟਸ, ਅੱਜ Malta ਤੇ ਕਾਫੀ ਸਾਰੀ ਡਿਟੇਲ ਤੁਹਾਡੇ ਨਾਲ ਸ਼ੇਅਰ ਕੀਤੀ। ਇਹ ਚੈਨਲ ਤੇ ਹਮੇਸ਼ਾ ਸਾਡੀ ਕੋਸ਼ਿਸ਼ ਰਹੂਗੀ ਕਿ ਸਟੱਡੀ ਵੀਜ਼ਾ ਨਾਲ ਜੁੜੇ ਉਹ ਸਵਾਲ, ਉਹ ਮੁੱਦਿਆਂ ਤੇ ਅਸੀਂ ਸ਼ੋਅ ਬਣਾਈਏ ਜਿਹੜੇ ਤੁਸੀਂ ਜਾਣਨਾ ਚਾਹੁੰਦੇ ਹੋ। ਸੋ I hope ਕਿ ਤੁਹਾਨੂੰ ਬਹੁਤ ਵਧੀਆ ਲੱਗਿਆ ਹੋਊਗਾ Malta ਬਾਰੇ ਜਿਹੜੀ ਵੀ ਇਨਫੋਰਮੇਸ਼ਨ ਅੱਜ ਅਸੀਂ ਸ਼ੇਅਰ ਕੀਤੀ ਹੈ। ਤੁਹਾਡੇ ਮਨ ਦੇ ਵਿੱਚ ਹੋਰ ਕੋਈ ਵੀ ਸਵਾਲ ਹੈ ਸਟੱਡੀ ਵੀਜ਼ਾ ਨਾਲ ਰਿਲੇਟਡ, ਤੁਸੀਂ ਚਾਹੁੰਦੇ ਹੋ ਇਹਦੇ ਤੇ ਹੋਰ ਡਿਟੇਲ 'ਚ ਇਨਫੋਰਮੇਸ਼ਨ ਪ੍ਰੋਵਾਈਡ ਕੀਤੀ ਜਾਵੇ, ਕਮੈਂਟ 'ਚ ਤੁਸੀਂ ਦੱਸ ਸਕਦੇ ਹੋ। ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਤੁਹਾਡੇ ਕਮੈਂਟਸ ਵਾਲੇ ਟੌਪਿਕਸ ਦੇ ਉੱਤੇ ਐਕਸਪਰਟਸ ਨਾਲ ਗੱਲਬਾਤ ਕਰਾਂਗੇ ਤੇ ਤੁਹਾਡੇ ਤੱਕ ਇਨਫੋਰਮੇਸ਼ਨ ਪਹੁੰਚਾਵਾਂਗੇ। ਸੋ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਰੱਖੋ। ਬਹੁਤ ਬਹੁਤ ਧੰਨਵਾਦ, thank you.
Broadway ਤੁਹਾਡੇ ਵਿਦੇਸ਼ ਜਾਣ ਦੇ ਸੁਪਨਿਆਂ ਨੂੰ ਦੇਵੇਗਾ ਹਕੀਕਤ ਦੀ ਉਡਾਨ।